ਮੈਮ, ਕੀ ਕਹਿਣਾ ਚਾਹੋਗੇ, ਇੱਕ ਹੱਸਦਾ ਖੇਡਦਾ ਨੌਜਵਾਨ ਇਸ ਤਰ੍ਹਾਂ ਚਲੇ ਜਾਣਾ ਤੇ ਤੁਸੀਂ ਵੀ ਅੱਜ ਆਏ ਹੋ ਤੇ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਸਿਚੁਏਸ਼ਨ?
ਸਤਿ ਸ਼੍ਰੀ ਅਕਾਲ ਜੀ। ਬੇਟਾ, ਇਸ ਤਰ੍ਹਾਂ ਹੀ ਮਹਿਸੂਸ ਕਰ ਰਹੀ ਹਾਂ ਕਿ ਜਿੱਦਾਂ ਨਹੁੰਆਂ ਨਾਲੋਂ ਮਾਸ ਟੁੱਟ ਜਾਂਦਾ ਹੈ, ਜਿਵੇਂ ਕੋਈ ਦਿਲ ਦਾ ਟੁਕੜਾ ਚਲਾ ਗਿਆ ਹੁੰਦਾ ਹੈ, ਕਿਉਂਕਿ ਉਹ ਪੰਜਾਬ ਦਾ ਮੇਰੇ ਵਰਗਾ ਉਹ ਪੁੱਤਰ ਸੀ ਜਿਹੜਾ ਹਮੇਸ਼ਾ ਹੀ ਸੱਭਿਆਚਾਰ ਨੂੰ ਤੇ ਪੰਜਾਬੀ ਵਿਰਸੇ ਨੂੰ ਪਰਨਾਇਆ ਹੋਇਆ ਸੀ। ਇਸ ਲਈ ਤੁਸੀਂ ਸਾਰੇ ਮੀਡੀਆ ਵਾਲੇ ਨੋਟ ਕਰੋ ਕਿ ਵਰਲਡ ਵਾਈਡ ਜਿੰਨੀਆਂ ਅਰਦਾਸਾਂ ਮੇਰਾ ਖਿਆਲ ਹੈ ਇਸ ਮੇਰੇ ਪੁੱਤਰ ਲਈ, ਪੰਜਾਬ ਦੇ ਪੁੱਤਰ ਲਈ ਹੋਈਆਂ, ਹੋਰ ਕਿਸੇ ਕਲਾਕਾਰ ਲਈ ਨਹੀਂ ਹੋਈਆਂ। ਇਹਦੀ ਵਜ੍ਹਾ ਇਹੀ ਹੈ ਕਿ ਬਹੁਤ ਪਿਆਰਾ ਬੱਚਾ ਸੀ, ਪੰਜਾਬੀ ਡਰੈਸਾਂ ਪਾਉਂਦਾ ਸੀ। ਔਰ ਸਿੰਗਰਾਂ ਨੂੰ ਥੋੜ੍ਹੀ ਜਿਹੀ ਸਿੱਖਿਆ ਲੈਣੀ ਚਾਹੀਦੀ ਹੈ ਵੀ ਪੰਜਾਬੀ ਸੱਭਿਆਚਾਰ ਵੱਲ ਥੋੜ੍ਹਾ ਜਿਹਾ ਮੋੜਾ ਪਾ ਲਓ। ਕਿਤੇ ਵੀ ਜਾਂਦੇ ਹੋ ਗਾਉਣ ਤਾਂ ਇੱਕ ਵਾਰੀ ਜ਼ਰੂਰ ਤੁਸੀਂ ਪੰਜਾਬੀ ਲਿਬਾਸ 'ਚ ਜਾਓ, ਮੁੜ ਕੇ ਭਾਵੇਂ ਜਿਹੜੇ ਮਰਜ਼ੀ ਕੱਪੜੇ ਪਾ ਲਓ। ਬਸ, thank you ਜੀ, ਮਿਹਰਬਾਨੀ।
ਬਾਕੀ ਸਿੰਗਰ ਵੀ ਬੜਾ ਸਪੋਰਟ ਕਰ ਰਹੇ ਆ, ਜਿਵੇਂ ਉਹਨਾਂ ਦੇ ਸ਼ੋਅ ਸੀਗੇ, ਕਹਿੰਦੇ ਅਸੀਂ ਲਾਵਾਂਗੇ, ਸਾਰੇ ਪਰਿਵਾਰ ਨੂੰ ਮਦਦ ਕੀਤੀ ਜਾਵੇਗੀ। ਤੁਹਾਨੂੰ ਲੱਗਦਾ ਵੀ ਚੰਗਾ ਉਪਰਾਲਾ ਪੰਜਾਬੀ ਪੰਜਾਬੀ ਦੇ ਕੰਮ ਆ ਰਿਹਾ?
ਜੀ, ਜਿਉਂਦੇ ਰਹਿਣ, ਜਿਉਂਦੇ ਰਹਿਣ ਮੇਰੇ ਪੁੱਤਰ ਸਾਰੇ। ਕੰਵਰ ਗਰੇਵਾਲ ਮੇਰੇ ਪਿੰਡ ਦਾ, ਮੇਰਾ ਭਤੀਜਾ ਹੈ, ਬਿੱਲਾ ਹੋ ਗਿਆ, ਹੋਰ ਜੱਸ ਬਾਜਵਾ ਮੇਰੇ ਪੁੱਤਰ ਨੇ। ਮੈਂ ਵੀ ਤਿਆਰ ਹਾਂ ਜੀ, ਅਸੀਂ ਸਾਰੇ ਰਲ ਕੇ ਮਦਦ ਕਰ ਰਹੇ ਹਾਂ। ਪੰਜਾਬੀਆਂ ਨੂੰ ਵੀ ਕਰਨੀ ਚਾਹੀਦੀ। ਤੁਸੀਂ ਸੋਸ਼ਲ ਮੀਡੀਆ ਵੀ ਜਿਹੜੀਆਂ ਪਲੀਜ਼ ਬੱਚਿਓ ਜਿਹੜੀਆਂ ਹਾਂ ਵਾਚਕ ਪੋਸਟਾਂ ਉਹੀ ਪਾਇਆ ਕਰੋ, ਕਿਉਂਕਿ ਵੇਖੋ ਜਿਹਦਾ ਬੱਚਾ ਚਲਾ ਜਾਂਦਾ ਪਤਾ ਤਾਂ ਉਹਨੂੰ ਹੀ ਹੁੰਦਾ। ਜਿੰਨੇ ਮੂੰਹ ਓਨੀਆਂ ਗੱਲਾਂ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਅਸਲੀਅਤ ਇਹੀ ਹੈ ਵੀ ਡੰਗਰਾਂ ਤੋਂ ਬਚਦਾ ਬਚਦਾ ਮੇਰਾ ਬੱਚਾ ਚਲਾ ਗਿਆ। ਪਸ਼ੂਆਂ ਦਾ ਜਿਹੜਾ ਅਵਾਰਾ ਦਾ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ। ਸੋ ਅੱਜ ਮੈਂ ਬੜੇ ਦੁਖੀ ਮਨ ਨਾਲ ਆਪਣੇ ਪੁੱਤਰ ਨੂੰ ਸ਼ਰਧਾਂਜਲੀ ਦੇਣੀ ਹੈ। Thank.